SAMANA HULCHAL channel T V news ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਖੜੇ ਅੱਜ ਵਿਸ਼ਵਾਸ ਫਰੋਜ਼ਨ ਫੈਕਟਰੀ ਹੈ ਮਟਰਾਂ ਦੀ, ਜਿਸ ਦਾ ਜਿਸ ਦੇ ਵਿੱਚ ਜਿਹੜਾ ਮਟਰ ਦਾ ਦਾਣਾ ਆਪਣੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਦੇ ਤੇ ਹੋਰ ਮੌਕਿਆਂ ਤੇ ਵਰਤਿਆ ਜਾਂਦਾ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਤਿਆਰ ਹੁੰਦਾ, ਕਿਵੇਂ ਫੈਕਟਰੀ ਦੇ ਵਿੱਚ ਸਾਫ਼ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ। ਤੇ ਦੇਖ ਸਕਦੇ ਹੋ ਇੱਥੇ ਨੌਜਵਾਨਾਂ ਵੱਲੋਂ ਜਿਹੜੀ ਪੈਕਿੰਗ ਕੀਤੀ ਜਾਂਦੀ ਹੈ, ਪੈਕਿੰਗ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਤੇ ਜਿੱਥੇ ਜਿੱਥੇ ਇਹ ਮਟਰ ਤਿਆਰ ਹੋ ਕੇ ਪੈਕਿੰਗ ਹੋ ਕੇ ਤੋਲਿਆ ਜਾਂਦਾ ਹੈ, ਸਟੇਨਿੰਗ ਸਟੀਲ ਦੇ ਟੇਬਲ ਨੇ, ਜਿਸ ਦੇ ਵਿੱਚ ਬਹੁਤ ਵਧੀਆ ਲੱਗਿਆ ਇਹਨਾਂ ਦੇ ਇੱਥੇ ਆ ਕੇ ਔਰ ਦੇਖਣ ਨੂੰ ਦੇਖ- ਮਿਲਿਆ ਕਿ ਵੀ ਸਫਾਈ ਦਾ ਖਿਆਲ ਰੱਖਿਆ ਜਾ ਰਿਹਾ ਹੈ। ਹੱਥਾਂ ਤੇ ਗਲਵਜ਼ ਨੇ, ਸਿਰ ਤੇ ਵੀ ਨੇ ਔਰ ਮੂੰਹ ਤੇ ਮਾਸਕ ਵੀ ਚੜਾਏ ਹੋਏ ਨੇ, ਜਿਹਦਾ ਕਿ ਵੀ ਜਿੰਨਾ ਕਿਹਾ ਜਾਵੇ ਉਨਾ ਹੀ ਘੱਟ ਹੈ ਕਿ ਵੀ ਜਿੱਥੇ ਕਿਹਾ ਜਾਂਦਾ ਹੈ ਕਿ ਵੀ ਸਫਾਈ ਵਾਕਈ ਸਫਾਈ ਹੈ, ਸਫਾਈ ਦਾ ਧਿਆਨ ਵੀ ਰੱਖਿਆ ਜਾਂਦਾ ਹੈ। ਦੇਖ ਸਕਦੇ ਹੋ ਇਸ ਟੇਬਲ ਦੇ ਉੱਤੇ ਜਦੋਂ ਮਟਰ ਆਉਂਦਾ ਹੈ ਤੇ ਮਟਰ ਦੀ ਚੁਗਾਈ ਕੀਤੀ ਜਾਂਦੀ ਹੈ, ਕੋਈ ਦਾਣਾ ਖਰਾਬ ਨਾ ਹੋਵੇ, ਕੋਈ ਐਸਾ ਦਾਣਾ ਨਾ ਹੋਵੇ ਜਿਹਨੂੰ ਦੇਖ ਕੇ ਕਿ ਵੀ ਆਪਣੇ ਘਰਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਆਪਾਂ ਨੂੰ ਹਿਚਕਿਚਾਹਟ ਹੋਵੇ, ਜਿਹਦਾ ਕਿ ਵੀ ਹਰ ਦਾਣਾ ਕੱਲਾ ਐਨ ਸਫਾਈ ਦੇ ਨਾਲ ਚੁੱਕ ਕੇ ਫਿਰ ਅੱਗੇ ਪੈਕਿੰਗ ਲਈ ਭੇਜਿਆ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਅੱਗੇ ਪ੍ਰੋਸੈਸ ਆਉਂਦਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਕਿ ਵੀ ਮੇਨ ਚੁਗਾਈ ਦਾ ਜਿਹੜਾ ਕਿ ਵੀ ਚੁਗਾਈ ਦਾ ਜਿਹੜਾ ਹੈ ਉਹ ਬਹੁਤ ਹੀ ਵਧੀਆ ਲੱਗਿਆ ਪ੍ਰੋਸੈਸ ਇਹਨਾਂ ਦਾ, ਕਿ ਵੀ ਜਿੱਥੇ ਆਪਣੇ ਘਰਾਂ ਦੇ ਵਿੱਚ ਖਾਣ ਲਈ ਮਰ- ਮਟਰ ਵਰਤਿਆ ਜਾਂਦਾ ਹੈ, ਜਿਸ ਦਾ ਕਿ ਵੀ ਆਪਾਂ ਨੂੰ ਵੀ ਇੱਕ ਮਾਣ ਮਹਿਸੂਸ ਹੁੰਦਾ ਹੈ ਕਿ ਵੀ ਹਾਂ ਕੋਈ ਵਧੀਆ ਚੀਜ਼ ਆਪਾਂ ਨੇ ਸਿਹਤਮੰਦ ਚੀਜ਼ ਖਾਧੀ ਹੈ। ਤੇ ਇੱਥੇ ਵੀ ਉਹੀ ਟੇਬਲ ਹੈ ਜਿੱਥੇ ਕਿ ਵੀ ਸਟੇਨਿੰਗ ਸਟੀਲ ਦਾ ਯਾਨੀ ਕਿ ਵੀ ਧਿਆਨ ਰੱਖਿਆ ਜਾ ਰਿਹਾ। ਇੱਥੇ ਵੀ ਚੁਗਾਈ ਦਾ ਖਾਸ ਪ੍ਰਸ- ਅ, ਪ੍ਰਬੰਧ ਹੈ ਕਿ ਵੀ ਤਿੰਨ ਟੇਬਲਾਂ ਤੋਂ ਚਾਰ ਟੇਬਲਾਂ ਤੋਂ ਸਫਾਈ ਹੋ ਕੇ ਜਾਂਦੀ ਹੈ, ਪਹਿਲਾਂ ਇੱਕ ਟੇਬਲ ਤੋਂ, ਫਿਰ ਦੂਸਰੇ ਟੇਬਲ ਤੋਂ, ਫਿਰ ਤੀਸਰੇ ਟੇਬਲ ਤੋਂ। ਜਿਵੇਂ ਤੁਸੀਂ ਨੇ ਦੇਖਿਆ ਸੀਗਾ ਇੱਕ ਨੰਬਰ ਟੇਬਲ, ਫਿਰ ਇੱਧਰ ਆ ਗਿਆ ਜੀ ਦੂਸਰਾ ਨੰਬਰ ਟੇਬਲ, ਇਸ ਤੋਂ ਬਾਅਦ ਆ ਗਿਆ ਤੀਸਰਾ ਨੰਬਰ ਟੇਬਲ। ਤਿੰਨ ਟੇਬਲਾਂ ਤੋਂ ਇਹਦੀ ਛਟਾਈ ਹੋ ਕੇ ਜਾਂਦੀ ਹੈ, ਜਿਹਨੂੰ ਛਟਾਈ ਕਿਹਾ ਜਾਂਦਾ, ਚੁਗਾਈ, ਕਿ ਬਿਲਕੁਲ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਤੇ ਜੇ ਗੱਲ ਕੀਤੀ ਜਾਵੇ ਥੱਲੇ ਫਰਸ਼ ਤੋਂ ਲੈ ਕੇ ਅਰਸ਼ ਤੋਂ ਲੈ ਕੇ ਫਰਸ਼ ਤੱਕ, ਜਿਹੜੀ ਕਿ ਵੀ ਛੱਤ ਤੱਕ ਪੂਰਾ ਖਿਆਲ ਰੱਖਿਆ ਗਿਆ। ਕਿਸੇ ਵੀ ਤਰ੍ਹਾਂ ਦਾ ਕੋਈ ਜਾਨਵਰ, ਜਾਲਾ, ਛਿਪਕਲੀ ਕੋਈ ਆਦਿ ਦਾ ਅਮ, ਕਹਿ ਵੀ ਨਹੀਂ ਸਕਦੇ ਕਿ ਵੀ ਇੱਥੇ ਕੁਝ ਕਹਿਣ ਨੂੰ ਦੇਖਣ ਨੂੰ ਮਿਲੇਗਾ, ਪਰ ਨਹੀਂ, ਬਿਲਕੁਲ ਜੇ ਆਪਾਂ ਕਿਹਾ ਜਾਵੇ ਕਿ ਵੀ ਘਰਾਂ ਦੇ ਵਿੱਚ ਹਾਲੇ ਛਿਪਕਲੀ ਆ ਜਾਂਦੀ, ਕਿਸੇ ਫੈਕਟਰੀਆਂ 'ਚ ਵੀ ਦੇਖਣ ਨੂੰ ਮਿਲਦੀ ਆ, ਪਰ ਇੱਥੇ ਇਹੋ ਜਿਹਾ ਕੁਝ ਨਹੀਂ ਹੈ। ਬਿਲਕੁਲ ਫ- ਫਰਸ਼ ਤੋਂ ਲੈ ਕੇ ਛੱਤ ਤੱਕ ਬਿਲਕੁਲ ਸਾਫ਼ ਖਿਆਲ ਰੱਖਿਆ ਗਿਆ। ਉਸ ਤੋਂ ਬਾਅਦ ਆ ਜਾਂਦਾ ਹੈ ਤੋਲ ਦਾ ਪ੍ਰੋਸੈਸ, ਕਿ ਵੀ ਜਿਹੜਾ ਤੋਲ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ ਕਿ ਵੀ ਕਿਸੇ ਵੀ ਥੈਲੀ ਦੇ ਵਿੱਚ ਕੋਈ ਵੀ ਯਾਨੀ ਕਿ ਵੀ ਇੱਕ ਵੀ ਦਾਣਾ ਘੱਟ ਨਾ ਜਾਵੇ, ਇਹਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਪਹਿਲਾਂ ਇੱਕ ਟੇਬਲ ਤੋਂ ਉਹਦੀ ਪ੍ਰੋਸੈਸਿੰਗ ਹੁੰਦੀ ਹੈ, ਫਿਰ ਦੂਸਰੇ ਟੇਬਲ ਤੋਂ, ਕਿ ਵੀ ਕਿਸੇ ਕੋਲੇ ਵੀ ਵੱਧ ਤਾਂ ਚਲੋ ਨਹੀਂ, ਘੱਟ ਦਾਣਾ ਨਹੀਂ ਜਾਣਾ ਚਾਹੀਦਾ ਕਿਸੇ ਕੋਲ ਵੀ, ਕਿਸੇ ਵੀ ਘਰ ਦੇ ਵਿੱਚ ਦਸ ਗ੍ਰਾਮ, ਪੰਜ ਗ੍ਰਾਮ, ਕਿ ਵੀ ਕਿਸੇ ਨੂੰ ਇਸ ਚੀਜ਼ ਦਾ ਲਾਂਭਾ ਨਹੀਂ ਹੋਣਾ ਚਾਹੀਦਾ ਕਿ ਵੀ ਘੱਟ ਹੈ। ਉਹਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ ਵਿਸ਼ਵਾਸ ਫਰੋਜ਼ਨ ਫੈਕਟਰੀ ਦੇ ਵਿੱਚ, ਕਿ ਵੀ ਜਿਹੜਾ ਆਪਣੇ ਘਰਾਂ ਦੇ ਵਿੱਚ ਕਿਤੇ ਹੋਰ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਮਟਰ ਵਰਤਿਆ ਜਾਂਦਾ, ਉਸ ਦਾ ਖਾਸ ਖਿਆਲ ਇਹ ਹੈ ਕਿ ਵੀ ਕੋਈ ਵੀ ਦਾਣਾ ਘੱਟ ਨਾ ਜਾਵੇ ਕਿਸੇ ਕੰਨੀ ਵੀ।
ਤੇ ਤੋਲ ਤੋਂ ਬਾਅਦ ਜਦੋਂ ਦੂਸਰੇ ਤੋਲ ਤੱਕ, ਦੂਸਰੇ ਟੇਬਲ ਦੇ ਤੋਲ ਤੱਕ ਜਦੋਂ ਤੁਲਾਈ ਹੋ ਜਾਂਦੀ ਹੈ, ਤਾਂ ਫਿਰ ਇਸ ਮਸ਼ੀਨ ਵੱਲੋਂ, ਮਸ਼ੀਨ ਦਾ ਅੱਗੇ ਵੀ ਜਿਹੜਾ ਇਹਦਾ ਸਟਿਚਿੰਗ ਕੀਤੀ ਜਾਂਦੀ ਹੈ। ਇੱਥੇ ਖਾਸ ਖਿਆਲ ਇਹ ਚੀਜ਼ ਦਾ ਰੱਖਿਆ ਜਾਂਦਾ ਕਿ ਵੀ ਜਿਹੜੀ ਸਿਲਾਈ ਵਾਲੀ ਮਸ਼ੀਨ ਹੈ, ਇਸ ਨੂੰ ਕਹਿੰਦੇ ਆ ਕਿ ਵੀ ਸੀਲਿੰਗ ਮਸ਼ੀਨ। ਸੀਲਿੰਗ ਮਸ਼ੀਨ ਦੇ ਵਿੱਚ ਜਦੋਂ ਇਹ ਪੈਕਿੰਗ ਹੋ ਗਿਆ ਮਟਰ ਬਿਲਕੁਲ, ਇਹ ਫਿਰ ਦੇਖ ਸਕਦੇ ਹੋ ਜਿਹੜੀ ਇਹ ਹੁਣ ਇਹ ਪੈਕਿੰਗ ਹੋਈ ਹੈ, ਜਿਸ ਦਾ ਕਿ ਵੀ ਵਿਸ਼ੇਸ਼ ਖਿਆਲ ਰੱਖਦੇ ਹੋਏ ਹੁਣ ਇਸ ਦੇ ਨਾਪ ਤੋਲ ਤੋਂ ਚੁਗਾਈ ਤੱਕ ਲੈ ਕੇ ਇਹ ਹੁਣ ਆਪ ਜੀ ਦੇ ਘਰਾਂ ਤੱਕ ਪਹੁੰਚੇਗਾ ਮਟਰ, ਜਿਹਦਾ ਕਿ ਵੀ ਸੀਲਿੰਗ ਮਸ਼ੀਨ ਤੋਂ ਬਾਅਦ ਇਸ ਦਾ ਕਿ ਵੀ ਤਿਆਰ ਕੀਤਾ ਜਾਂਦਾ, ਜਿਹੜਾ ਕਿ ਵੀ ਹੁਣ ਆਪ ਜੀ ਦੇ ਘਰਾਂ ਤੱਕ ਤੇ ਹੋਰ ਖੁਸ਼ੀ ਦੇ ਤਿਉਹਾਰਾਂ ਤੇ ਕਿ ਵੀ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਵਰਤਣ ਲਈ ਜਿਹੜਾ ਇਹ ਮਟਰ ਹੈ ਤਿਆਰ ਬਾ ਤਿਆਰ ਹੈ। ਦੇਖ ਸਕਦੇ ਹੋ ਜਿਹੜਾ ਕਿ ਵੀ ਇਸ ਵਿਸ਼ਵਾਸ ਫਰੋਜ਼ਨ ਫੈਕਟਰੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਸੈਂਕੜੇ ਹੀ ਵਰਕਰਾਂ ਨੂੰ ਕਾਰੋਬਾਰ ਵੀ ਮਿਲਿਆ, ਕੰਮ ਵੀ ਮਿਲਿਆ, ਜਿਸ ਦੇ ਨਾਲ ਕਿ ਵੀ ਆਪਣੇ ਘਰਾਂ ਦਾ ਗੁਜ਼ਰ ਬਸਰ ਕਰਦੇ ਆ। ਜਿਹੜੀ ਔਰਤਾਂ ਨੇ ਕਿ ਵੀ ਨੌਜਵਾਨ ਵੀ ਲੱਗੇ ਹੋਏ ਨੇ, ਜਿਹਦੇ ਵਿੱਚ ਕਿ ਵੀ ਬਹੁਤ ਵੱਡੀ ਗੱਲ ਹੈ ਕਿ ਵੀ ਜਿੱਥੇ ਇਹ ਪਿੰਡ ਦੇ ਵਿੱਚ ਫੈਕਟਰੀ ਖੁੱਲ੍ਹੀ ਹੈ, ਨੇੜੇ ਤੇੜੇ ਦੇ ਪਿੰਡ ਦੇ ਜਿਹੜੇ ਨੌਜਵਾਨਾਂ ਨੂੰ ਵੀ ਕਾਰੋਬਾਰ ਮਿਲਿਆ, ਕੰਮ ਮਿਲਿਆ, ਆਪਣੇ ਹੀਲੇ ਲੱਗੇ ਹੋਏ ਨੇ, ਗਲਤ ਆਦਤਾਂ ਤੋਂ ਵੀ ਦੂਰ ਰਹਿੰਦੇ ਨੇ, ਕਿਉਂਕਿ ਜਦੋਂ ਬੱਚਾ ਕੰਮ ਦੇ ਵਿੱਚ ਰਹਿੰਦਾ ਤਾਂ ਉਹ ਗਲਤ ਸੋਚ ਤੋਂ ਵੀ ਪਰਾਂ ਹਟ ਜਾਂਦਾ। ਹੁਣ ਆਪਣੇ ਕੰਮ ਦੇ ਵਿੱਚ ਮਸਤ ਨੇ। ਦੇਖ ਸਕਦੇ ਹੋ ਜਿੱਥੇ ਕਿ ਵੀ ਸਫਾਈ ਦੀ ਸਫਾਈ ਦਾ ਖਿਆਲ ਬਹੁਤ ਹੀ ਵਧੀਆ ਤਰੀਕੇ ਨਾਲ ਰੱਖਿਆ ਜਾਂਦਾ। ਜੋ ਸੁਣਿਆ ਸੀ ਉਸ ਤੋਂ ਵੱਧ ਹੀ ਦੇਖਣ ਨੂੰ ਮਿਲਿਆ ਕਿ ਵੀ ਥੱਲੇ ਫਰਸ਼ ਤੋਂ ਲੈ ਕੇ ਉੱਪਰ ਤੱਕ ਬਿਲਕੁਲ ਸਾਫ਼ ਸਫਾਈ ਦਾ ਖਾਸ ਖਿਆਲ ਰੱਖਿਆ ਗਿਆ। ਇਹ ਹੈ ਉਹ ਮਟਰ ਦਾਣਾ ਵਿਸ਼ਵਾਸ ਫਰੋਜ਼ਨ ਦਾ ਜੋ ਆਪ ਜੀ ਦੇ ਘਰਾਂ ਤੱਕ ਪਹੁੰਚਦਾ, ਜਿੱਥੇ ਫਿਰ ਇੱਕ ਵਾਰੀ ਦੁਬਾਰਾ ਦਿਖਾ ਦਿੰਦੇ ਹਾਂ ਕਿ ਵੀ ਖਾਸ ਖਿਆਲ ਰੱਖਿਆ ਜਾਂਦਾ ਹੈ ਚੁਗਾਈ ਦਾ, ਕਿ ਵੀ ਕਿਸੇ ਤੱਕ ਵੀ ਕੋਈ ਦਾਣਾ ਖਰਾਬ ਨਾ ਜਾਵੇ। ਟੋਨੀ ਜੀ, ਜਿਵੇਂ ਆਪਣਾ ਪ੍ਰੋਡਕਟ ਤਿਆਰ ਕੀਤਾ ਜਾਂਦਾ ਮਟਰ ਦਾਣਾ, ਕਿ ਵੀ ਅਸੀਂ ਕਵਰੇਜ ਵੀ ਕੀਤੀ ਹੈ, ਬਹੁਤ ਵਧੀਆ ਲੱਗਿਆ ਕਿ ਵੀ ਸਾਫ਼ ਸਫਾਈ ਦਾ ਖਿਆਲ ਰੱਖਿਆ ਜਾਂਦਾ।
ਹਾਂਜੀ,
ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਦੇ ਵਿੱਚ ਇਹ ਕਹਿਣਾ ਚਾਹੁੰਦਾ, ਜੋ ਸਾਡੀ ਇਹ ਫੈਕਟਰੀ ਹੈ ਜੋ ਵਿਸ਼ਵਾਸ ਫਰੋਜ਼ਨ ਦੇ ਨਾਮ 'ਤੇ ਚੱਲ ਰਹੀ ਹੈ, ਜੋ ਕਿ ਸਾਡਾ ਮੇਨ ਇਸ ਦੇ ਵਿੱਚ ਫੂਡ ਪ੍ਰੋਡਕਟ ਨਾਲ ਰਿਲੇਟਡ ਹੈ, ਜਿਸ ਦੇ ਵਿੱਚ ਮਟਰ ਦਾਣਾ ਤੋਂ ਲੈ ਕੇ ਹੋਰ ਅਲੱਗ-ਅਲੱਗ ਤਰ੍ਹਾਂ ਦੀ ਵਰਾਇਟੀ ਵਗੈਰਾ ਵੀ ਤਿਆਰ ਕੀਤੀ ਜਾਂਦੀ ਹੈ।
ਜੀ।
ਇਹਨਾਂ ਨੂੰ ਇੱਕ ਪ੍ਰੋਸੈਸ ਦੇ ਹਿਸਾਬ ਨਾਲ ਹੀ ਇਹ ਪ੍ਰੋਸੈਸ ਤੋਂ ਸ਼ੁਰੂ ਕਰਕੇ ਚਲਾਇਆ ਜਾਂਦਾ। ਸਭ ਤੋਂ ਪਹਿਲਾਂ ਇਨ ਇਨ ਇਹਨਾਂ ਦੇ ਉੱਪਰ ਪੂਰਾ ਖਿਆਲ ਰੱਖਿਆ ਜਾਂਦਾ ਹੈ, ਤਾਂ ਜੋ ਇਹ ਚੀਜ਼ ਖਾਣ ਵਾਲਾ ਚੀਜ਼ ਹੈ, ਜੋ ਕਿ ਮਾਰ ਮਾਰਕੀਟ ਦੇ ਵਿੱਚ ਵਿਅਕਤੀ ਜੋ ਵੀ ਖਰੀਦਦਾ ਹੈ, ਇਸ 'ਤੇ ਪੂਰਾ ਵਿਸ਼ਵਾਸ ਕਰਕੇ ਖਰੀਦਦਾ ਹੈ। ਸਭ ਤੋਂ ਪਹਿਲਾਂ ਅਸੀਂ ਪ੍ਰੋਸੈਸ ਦੇ ਵਿੱਚ ਇਹਨੂੰ ਪੈਕ ਇਸ ਨੂੰ ਸੋਰਟਿੰਗ, ਜੋ ਮਟਰ ਦਾਣਾ ਕੱਢਿਆ ਜਾਂਦਾ, ਇਸ ਤੋਂ ਬਾਅਦ ਇਸ ਨੂੰ ਪ੍ਰੋਪਰ ਸੋਰਟਿੰਗ ਕਰਕੇ ਟੇਬਲ ਵਾਈਜ਼ ਇਸ ਦੇ ਵਿੱਚ ਸਭ ਕੁਝ ਚੈੱਕ ਕਰਕੇ, ਜੋ ਵੀ ਇਸ ਤੋਂ ਬਾਅਦ ਪੈਕਿੰਗ ਤੱਕ ਜੋ ਵੀ ਸਟੈਪ ਬਾਏ ਸਟੈਪ ਜੋ ਵੀ ਹੁੰਦਾ, ਉਸ ਦੇ ਹਿਸਾਬ ਨਾਲ ਇਸ ਨੂੰ ਅਸੀਂ ਪੈਕਿੰਗ ਤੱਕ ਲੈ ਕੇ ਜਾਂਦੇ ਹਾਂ। ਅਤੇ ਜੋ ਜੋ ਵੀ ਸਾਡੇ ਵਰਕਰ ਜੋ ਇਸ ਇਸ ਪ੍ਰੋਸੈਸ 'ਤੇ ਕੰਮ ਕਰਦੇ ਨੇ, ਉਹਨਾਂ ਨੇ ਪ੍ਰੋਪਰ ਮਾਸਕ, ਹੱਥ ਦੇ ਵਿੱਚ ਦਸਤਾਨੇ ਵਗੈਰਾ, ਮੂੰਹ 'ਤੇ ਮਾਸਕ, ਸਿਰ 'ਤੇ ਹੈਂਡ ਕੈਪ ਵਗੈਰਾ ਪਾ ਪਾ ਕੇ ਪੂਰਾ ਪ੍ਰੀਕੋਸ਼ਨ, ਪੂਰਾ ਇਸ ਦੇ ਉੱਪਰ ਧਿਆਨ ਦਿੱਤਾ ਜਾਂਦਾ ਹੈ। ਅਤੇ ਇਸ ਤੋਂ ਬਾਅਦ ਪੈਕਿੰਗ ਤੋਂ ਬਾਅਦ ਜੋ ਕਿ ਸਾਡਾ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦਾ ਹੈ।
ਜਦੋਂ ਮਰਜ਼ੀ ਤੁਸੀਂ ਆ ਕੇ ਸਾਡੇ ਪ੍ਰੋਡਕਟ ਬਾਰੇ ਦੇਖ ਸਕਦੇ ਹੋ। ਜੋ ਸਾਡੇ ਵਰਕਰ ਕੰਮ ਕਰਦੇ ਹਨ, ਉਹਨਾਂ ਨੇ ਹਮੇਸ਼ਾ ਪੈਕਿੰਗ ਦੇ ਟਾਈਮ ਜੋ ਟਾਈਮਿੰਗ ਹੁੰਦੀ, ਉਸ ਟਾਈਮ ਉਹਨਾਂ ਨੇ ਪ੍ਰੋਪਰ ਯੂਨੀਫਾਰਮ, ਹੱਥ ਦੇ ਵਿੱਚ ਦਸਤਾਨੇ, ਮੂੰਹ 'ਤੇ ਮਾਸਕ, ਸਿਰ 'ਤੇ ਟੋਪੀ ਵਗੈਰਾ ਪਾਈ ਹੁੰਦੀ ਹੈ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਪ੍ਰੋਬਲਮ ਵਗੈਰਾ ਨਾ ਖੜ੍ਹੀ ਹੋਵੇ ਅਤੇ ਸਾਡਾ ਮਤਲਬ ਪੈਕਿੰਗ ਪ੍ਰੋਸੈਸ ਤੱਕ ਸਹੀ ਤਰੀਕੇ ਨਾਲ ਹੋ ਸਕੇ।
ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ ਲਈ।
ਠੀਕ ਹੈ ਜੀ ਸਰ।